ਬੱਚਿਓ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬੱਚਿਓ, ਅੱਜ ਆਪਾਂ ਕਰਾਂਗੇ ਰੰਗੋ ਰੰਗ ਮੁਹਾਰਨੀ। ਇਹ ਮੁਹਾਰਨੀ ਆਪਣੀ ਪਹਿਲੀ ਦੀ ਕਲਾਸ ਦੇ ਵਿੱਚ ਹੈਗੀ ਹੈ ਤੇ ਇਸ ਨੂੰ ਤੁਸੀਂ ਧਿਆਨ ਨਾਲ ਸੁਣਨਾ। ਇਹਦੇ ਵਿੱਚ ਮੈਂ ਤੁਹਾਨੂੰ ਰੰਗੋ ਰੰਗ ਮੁਹਾਰਨੀ, ਜਿਸ ਤਰ੍ਹਾਂ ਦਾ ਰੰਗ ਹੈ ਆਪਾਂ ਉਸੇ ਤਰ੍ਹਾਂ ਇਹ ਮੁਹਾਰਨੀ ਪੜ੍ਹਨੀ ਹੈ। ਜਿਵੇਂ ਹੁਣ ਹਰੇ ਰੰਗ ਵਾਲੇ ਅੱਖਰ ਪੜਾਂਗੇ ਆਪਾਂ, ਫਿਰ ਚਿੱਟੇ ਰੰਗ ਵਾਲੇ, ਪੀਲੇ ਰੰਗ ਵਾਲੇ, ਇਸੇ ਤਰ੍ਹਾਂ ਰੰਗੋ ਰੰਗ ਮੁਹਾਰਨੀ ਆਪਾਂ ਕਰਨੀ ਹੈ। ਇਸ ਵੀਡੀਓ ਦੇ ਵਿੱਚ ਐੜੇ ਤੋਂ ਲੈ ਕੇ ਨਾਣੇ ਤੱਕ ਮੁਹਾਰਨੀ ਕਰਨੀ ਹੈ ਤੇ ਅਗਲੇ ਪਾਰਟ ਦੇ ਵਿੱਚ, ਅਗਲੀ ਵੀਡੀਓ ਦੇ ਵਿੱਚ ਆਪਾਂ ਤੱਤੇ ਤੋਂ ਲੈ ਕੇ ਅੜਾੜੇ ਤੱਕ ਮੁਹਾਰਨੀ ਕਰਾਂਗੇ। ਆਓ ਕਰੀਏ ਰੰਗੋ ਰੰਗ ਮੁਹਾਰਨੀ। ਬੱਚਿਓ, ਸਭ ਤੋਂ ਪਹਿਲਾਂ ਆਪਾਂ ਲਗਾ ਮਾਤਰਾਵਾਂ ਦੀ ਗੱਲ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਜਿਹੜੀਆਂ ਦਿਖਾਈ ਦੇ ਰਹੀਆਂ, ਨੰਬਰ ਇੱਕ ਤੇ ਕੰਨਾ, ਫਿਰ ਸਿਹਾਰੀ, ਫਿਰ ਬਿਹਾਰੀ, ਫਿਰ ਔਂਕੜ, ਦਲੈਂਕੜ, ਲਾਂ, ਦਲਾਵਾਂ, ਹੋੜਾ, ਕਨੌੜਾ। ਤੇ ਇਸ ਤੋਂ ਇਲਾਵਾ ਬੱਚੋ ਤਿੰਨ ਲਗਾਖਰ ਦਿਖਾਈ ਦੇ ਰਹੇ ਆ, ਉਹਦੇ ਵਿੱਚ ਹੈਗੇ ਬਿੰਦੀ, ਟਿੱਪੀ ਤੇ ਅੱਧਕ। ਬੱਚਿਓ, ਪੰਜਾਬੀ ਵਿੱਚ ਤਿੰਨ ਸਵਰ ਹਨ, ਊੜਾ, ਐੜਾ ਤੇ ਈੜੀ। ਤਿੰਨ ਅੱਖਰ ਇਹ ਸਵਰ ਆ, ਬਾਕੀ ਸਾਰੇ ਵਿਅੰਜਨ। ਬੱਚਿਓ, ਇਹਦੇ ਵਿੱਚ ਦਸ ਤਰ੍ਹਾਂ ਦੀਆਂ ਲਗਾਂ ਲੱਗ ਕੇ ਇਹ ਦਸ ਤਰ੍ਹਾਂ ਦੀਆਂ ਆਵਾਜ਼ਾਂ ਬਣਾਉਂਦੇ ਆ। ਜਿਵੇਂ ਊੜਾ, ਊੜੇ ਨੂੰ ਜਦੋਂ ਔਂਕੜ ਲੱਗਦਾ ਤਾਂ ਊ ਦੀ ਆਵਾਜ਼ ਆਉਂਦੀ ਹੈ। ਜੇ ਦਲੈਂਕੜ ਲੱਗਦਾ ਊੜੇ ਨੂੰ ਤਾਂ ਊ ਦੀ ਆਵਾਜ਼ ਆਉਂਦੀ ਹੈ। ਜੇ ਬੱਚਿਓ ਊੜੇ ਨੂੰ ਹੋੜਾ ਲਾ ਦਈਏ ਤਾਂ ਔ ਦੀ ਆਵਾਜ਼ ਆਵੇਗੀ। ਇਸ ਕਰਕੇ ਬੱਚਿਓ ਇਹ ਤਿੰਨ ਤਰ੍ਹਾਂ ਦੀਆਂ ਆਵਾਜ਼ਾਂ, ਤਿੰਨ ਲਗਾਂ ਲੱਗਦੀਆਂ ਊੜੇ ਦੇ ਨਾਲ। ਬੱਚਿਓ, ਅੱਗੇ ਆ ਗਿਆ ਐੜਾ ਸਵਰ ਤੇ ਐੜੇ ਦੇ ਨਾਲ ਚਾਰ ਤਰ੍ਹਾਂ ਦੀਆਂ ਲਗਾਂ ਲੱਗਦੀਆਂ। ਪਹਿਲੇ ਨੰਬਰ ਤੇ ਐੜੇ ਦੇ ਨਾਲ ਲੱਗਦਾ ਮੁਕਤਾ। ਮੁਕਤਾ ਆਪਣੇ ਆਪ ਵਿੱਚ ਇੱਕ ਆਵਾਜ਼ ਆ, ਇਹਦੇ ਨਾਲ ਕੋਈ ਲਗ, ਕੋਈ ਚਿੰਨ੍ਹ ਨਹੀਂ ਹੁੰਦਾ। ਐੜੇ ਦੀ ਆਵਾਜ਼ ਆਊਗੀ ਅ, ਫਿਰ ਐੜੇ ਨੂੰ ਕੰਨਾ ਲਾ ਦਈਏ ਆ, ਐੜੇ ਦਲਾਵਾਂ ਐ ਤੇ ਐੜੇ ਕਨੌੜਾ ਔ। ਚਾਰ ਤਰ੍ਹਾਂ ਦੀਆਂ ਆਵਾਜ਼ਾਂ ਐੜੇ ਸਵਰ ਦੇ ਨਾਲ ਹੁੰਦੀਆਂ। ਠੀਕ ਆ ਬੱਚਿਓ, ਇਸ ਤੋਂ ਬਾਅਦ ਆ ਗਈ ਈੜੀ। ਈੜੀ ਦੇ ਨਾਲ ਤਿੰਨ ਲਗਾਂ ਲੱਗਦੀਆਂ, ਸਿਹਾਰੀ, ਬਿਹਾਰੀ ਤੇ ਲਾਵਾਂ। ਤੇ ਈੜੀ ਸਿਹਾਰੀ ਏ, ਈੜੀ ਬਿਹਾਰੀ ਈ, ਈੜੀ ਲਾਵਾਂ ਏ। ਇਹ ਤਿੰਨ ਤਰ੍ਹਾਂ ਦੀਆਂ ਆਵਾਜ਼ਾਂ ਕਰਦਾ। ਇਸ ਤੋਂ ਬਾਅਦ ਆ ਗਏ ਦੋ ਲਗਾਖਰ ਜਿਹੜੇ ਮੁਹਾਰਨੀ ਦੇ ਵਿੱਚ ਆਮ ਚੱਲਦੇ। ਅੱਧਕ ਬਾਰੇ ਆਪਾਂ ਗੱਲ ਫਿਰ ਕਦੇ ਕਰਾਂਗੇ। ਪਹਿਲਾਂ ਐੜੇ ਟਿੱਪੀ।
ਅ ਤੇ ਐੜੇ ਕੰਨਾ ਉੱਤੇ ਬਿੰਦੀ ਆ, ਇਹ ਦੋ ਤਰ੍ਹਾਂ ਦੀਆਂ ਇਸ ਤਰ੍ਹਾਂ ਆਵਾਜ਼ਾਂ ਹੁੰਦੀਆਂ ਹਨ। ਅੱਗੇ ਬੱਚਿਓ ਆਪਾਂ ਕਰਾਂਗੇ ਰੰਗੋ ਰੰਗ ਮੁਹਾਰਨੀ ਤੇ ਤੁਸੀਂ ਇਸ ਨੂੰ ਧਿਆਨ ਨਾਲ ਸੁਣਨਾ ਤੇ ਯਾਦ ਕਰ ਲੈਣਾ। ਆਓ ਕਰੀਏ ਰੰਗੋ ਰੰਗ ਮੁਹਾਰਨੀ। ਸਾਰਿਆਂ ਨਾਲੋਂ ਪਹਿਲਾਂ ਆਪਾਂ ਲਗਾ ਨੂੰ ਫੇਰ ਜਾਣਦੇ ਹਾਂ। ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦੁਲਾਂ, ਹੋੜਾ ਤੇ ਕਨੌੜਾ। ਬੱਚਿਓ, ਇਸ ਵਿੱਚ ਅੱਖਰ ਆ ਗਏ ਐੜਾ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਇਹ ਟੈਂਕਾ। ਫਿਰ ਆਪਾਂ ਮੁਹਾਰਨੀ ਕਰੀਏ। ਅ, ਸਾ, ਹੇ, ਕੀ, ਹੂ, ਗੂ, ਕੇ, ਚੈ, ਸ਼ੋ, ਜੋ, ਚ, ਟਾਂ। ਅੱਗੇ ਬੱਚਿਓ ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦਲਾਂ, ਹੋੜਾ, ਕਨੌੜਾ, ਬਿੰਦੀ, ਟਿੱਪੀ। ਅੱਗੇ ਅੱਖਰ ਐੜਾ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਚੱਚਾ, ਛੱਛਾ, ਜੱਜਾ ਤੇ ਝੱਜਾ। ਤੇ ਹੁਣ ਆਪਾਂ ਇਹਨਾਂ ਦੀਆਂ ਆਵਾਜ਼ਾਂ ਕਰੀਏ। ਆ, ਸੇ, ਹੀ, ਕੁ, ਖੂ, ਗੇ, ਕੈ, ਚੋ, ਛ, ਜ, ਝਾਂ। ਅੱਗੇ ਬੱਚਿਓ ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦਲਾਵਾਂ, ਹੋੜਾ, ਕਨੌੜਾ। ਤੇ ਅੱਖਰ ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਚੱਚਾ, ਛੱਛਾ ਤੇ ਜੱਜਾ। ਤੇ ਹੁਣ ਆਪਾਂ ਇਹਨਾਂ ਦੀਆਂ ਆਵਾਜ਼ਾਂ ਕਰੀਏ। ਏ, ਸੀ, ਹੂ, ਕੂ, ਖੇ, ਗੈ, ਘੋ, ਚੌ।
ਛ, ਜਾਂ। ਅੱਗੇ ਬੱਚਿਓ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦੁਲਾਵਾਂ, ਹੋੜਾ, ਕਨੌੜਾ, ਬਿੰਦੀ, ਟਿੱਪੀ। ਤੇ ਹੁਣ ਇਸ ਵਿੱਚ ਅੱਖਰ ਕਿਹੜੇ ਆ? ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਚੱਚਾ ਤੇ ਛੱਛਾ। ਤੇ ਇਹਨਾਂ ਦੀਆਂ ਆਵਾਜ਼ਾਂ ਆ ਗਈਆਂ ਈ, ਸੂ, ਹੂ, ਕੇ, ਖੈ, ਗੋ, ਘੋ, ਚ, ਛਾਂ। ਅੱਗੇ ਬੱਚਿਓ, ਔਂਕੜ, ਦਲੈਂਕੜ, ਲਾਂ, ਦੁਲਾਵਾਂ, ਹੋੜਾ, ਕਨੌੜਾ, ਬਿੰਦੀ, ਟਿੱਪੀ। ਤੇ ਅੱਖਰ ਆ ਇਹਦੇ ਵਿੱਚ ਊੜਾ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ ਤੇ ਚੱਚਾ। ਤੇ ਹੁਣ ਇਹਨਾਂ ਦੀਆਂ ਆਪਾਂ ਆਵਾਜ਼ਾਂ ਕਰਾਂਗੇ। ਊ, ਸੂ, ਹੇ, ਕੈ, ਖੋ, ਗੋ, ਘ, ਚਾਂ। ਅੱਗੇ ਬੱਚਿਓ, ਦਲੈਂਕੜ, ਲਾਂ, ਦੁਲਾਵਾਂ, ਹੋੜਾ, ਕਨੌੜਾ, ਬਿੰਦੀ, ਟਿੱਪੀ। ਤੇ ਇਹਦੇ ਵਿੱਚ ਅੱਖਰ ਆ ਗਏ ਊੜਾ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ ਤੇ ਘੱਗਾ। ਤੇ ਇਹਦੀਆਂ ਆਵਾਜ਼ਾਂ ਆਈਆਂ ਊ, ਸੇ, ਹੈ, ਕੋ, ਖੋ, ਗ, ਕਾਂ। ਅੱਗੇ ਬੱਚਿਓ, ਲਾਂ, ਦੁਲਾਵਾਂ, ਹੋੜਾ, ਕਨੌੜਾ, ਬਿੰਦੀ ਤੇ ਟਿੱਪੀ। ਤੇ ਇਹਦੇ ਵਿੱਚ ਅੱਖਰ ਹੈਗੇ ਆ ਈੜੀ, ਸੱਸਾ, ਹਾਹਾ, ਕੱਕਾ, ਖੱਖਾ ਤੇ ਗੱਗਾ। ਤੇ ਇਹਨਾਂ ਦੀਆਂ ਆਵਾਜ਼ਾਂ ਹਨ ਏ, ਸੈ, ਹੋ, ਕੌ, ਖੰ, ਗਾਂ। ਅੱਗੇ ਦੁਲਾਵਾਂ, ਹੋੜਾ, ਕਨੌੜਾ, ਬਿੰਦੀ, ਟਿੱਪੀ। ਤੇ ਇਸ ਵਿੱਚ ਅੱਖਰ ਹਨ ਐੜਾ, ਸੱਸਾ, ਹਾਹਾ, ਕੱਕਾ ਤੇ ਖੱਖਾ। ਆਵਾਜ਼ਾਂ ਹਨ ਐ, ਸੋ, ਹੋ, ਕੰ, ਖਾਂ। ਅੱਗੇ ਬੱਚੋ, ਹੋੜਾ, ਕਨੌੜਾ, ਬਿੰਦੀ, ਟਿੱਪੀ। ਅੱਖਰ ਹਨ ਊੜਾ, ਸੱਸਾ, ਹਾਹਾ, ਕੱਕਾ। ਆਵਾਜ਼ਾਂ ਹਨ ਔ, ਸੌ, ਹੰ, ਕਾਂ। ਅੱਗੇ ਬੱਚਿਓ, ਕਨੌੜਾ, ਬਿੰਦੀ ਤੇ ਟਿੱਪੀ। ਅੱਖਰ ਹਨ ਐੜਾ, ਸੱਸਾ, ਹਾਹਾ, ਔ, ਸ, ਹਾਂ। ਅੱਗੇ ਬੱਚਿਓ, ਬਿੰਦੀ, ਟਿੱਪੀ। ਅੱਗੇ ਅੱਖਰ ਹਨ ਐੜਾ, ਸੱਸਾ। ਇਹਨਾਂ ਦੀਆਂ ਆਵਾਜ਼ਾਂ ਹਨ ਅ, ਸਾਂ। ਅੱਗੇ ਰਹਿ ਗਈ ਇੱਕੋ ਇੱਕ ਬਿੰਦੀ ਤੇ ਅੱਖਰ ਰਹਿ ਗਿਆ ਐੜਾ, ਇਸ ਦੀ ਆਵਾਜ਼ ਹੈ ਆ। ਅੱਗੇ ਬੱਚਿਓ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦਲਾਵਾਂ, ਹੋੜਾ, ਕਨੌੜਾ, ਬਿੰਦੀ, ਟਿੱਪੀ। ਅੱਖਰ ਹਨ ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ। ਤੇ ਹੁਣ ਆਪਾਂ ਕਰਦੇ ਇਹਨਾਂ ਦੀਆਂ ਆਵਾਜ਼ਾਂ। ਸ, ਹਾ, ਕੇ, ਖੀ, ਗੁ, ਘੂ, ਚੇ, ਸ਼ੈ, ਜੋ, ਝੋ, ਟ, ਠਾਂ। ਅੱਗੇ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦਲਾਵਾਂ, ਹੋੜਾ, ਕਨੌੜਾ, ਬਿੰਦੀ, ਟਿੱਪੀ। ਅੱਖਰ ਹਨ ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ। ਤੇ ਹੁਣ ਆਪਾਂ ਇਹਨਾਂ ਦੀਆਂ ਆਵਾਜ਼ਾਂ ਕਰਾਂਗੇ। ਹ, ਕਾ, ਖੇ, ਗੀ, ਘੂ, ਚੂ, ਛੇ, ਜੈ, ਝੋ, ਟੋ, ਠ, ਡਾਂ। ਅੱਗੇ ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦੁਲਾਵਾਂ, ਹੂੜਾ, ਕਨੌੜਾ, ਬਿੰਦੀ, ਟਿੱਪੀ। ਅੱਖਰ ਹਨ ਕੱਕਾ, ਖੱਖਾ, ਗੱਗਾ, ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ। ਤੇ ਬੱਚਿਓ, ਹੁਣ ਇਹਨਾਂ ਦੀਆਂ ਆਵਾਜ਼ਾਂ ਆਪਾਂ ਕਰਦੇ ਹਾਂ। ਕ, ਖਾ, ਗੇ, ਘੀ, ਚੂ, ਛੂ, ਜੇ, ਝੈ, ਟੋ, ਠੋ, ਡ, ਢਾਂ। ਅੱਗੇ ਬੱਚਿਓ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦੁਲਾਵਾਂ, ਹੂੜਾ, ਕਨੌੜਾ, ਬਿੰਦੀ, ਟਿੱਪੀ। ਅੱਖਰ ਹਨ ਖੱਖਾ, ਗੱਗਾ, ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਤੇ ਹੁਣ ਆਪਾਂ ਇਹਨਾਂ ਦੀਆਂ ਆਵਾਜ਼ਾਂ ਕਰਦੇ ਹਾਂ। ਖ, ਗਾ, ਕੇ, ਚੀ, ਛੂ, ਜੂ, ਚੇ, ਟੈ, ਠੋ, ਡੋ, ਢ, ਣਾ। ਅੱਗੇ ਬੱਚਿਓ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦੁਲਾਵਾਂ, ਹੂੜਾ, ਕਨੌੜਾ, ਟਿੱਪੀ। ਬੱਚੋ, ਅੱਖਰ ਹਨ ਗੱਗਾ, ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ। ਹੁਣ ਆਪਾਂ ਕਰਾਂਗੇ ਆਵਾਜ਼ਾਂ। ਗ, ਘਾ, ਝੇ, ਛੀ, ਜੂ, ਝੂ, ਟੇ, ਠੈ, ਡੋ, ਢੋ, ਣ। ਅੱਗੇ ਬੱਚਿਓ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦੁਲਾਵਾਂ, ਹੂੜਾ, ਕਨੌੜਾ। ਅੱਖਰ ਹਨ ਘੱਗਾ, ਚੱਚਾ, ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ, ਣਾਣਾ। ਹੁਣ ਕਰਾਂਗੇ ਆਪਾਂ ਇਹਨਾਂ ਦੀਆਂ ਆਵਾਜ਼ਾਂ। ਕ, ਚਾ, ਛੇ, ਜੀ, ਚੂ, ਟੂ, ਠੇ, ਡੈ, ਢੋ, ਣ। ਅੱਗੇ ਬੱਚਿਓ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦਲਾਵਾਂ, ਹੋੜਾ। ਅੱਖਰ ਹਨ ਚੱਚਾ, ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਤੇ ਹੁਣ ਆਪਾਂ ਇਹਨਾਂ ਦੀਆਂ ਆਵਾਜ਼ਾਂ ਕਰਾਂਗੇ। ਚ, ਛਾ, ਜੇ, ਝੀ, ਟੂ, ਠੂ, ਡੇ, ਢੈ, ਣੋ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ, ਦਲਾਵਾਂ। ਅੱਖਰ ਹਨ ਛੱਛਾ, ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਆਵਾਜ਼ਾਂ ਹਨ ਛ, ਜਾ, ਝੇ, ਟੀ, ਠੂ, ਡੂ, ਢੇ, ਣੈ। ਅੱਗੇ ਬੱਚਿਓ, ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ, ਲਾਂ। ਅੱਖਰ ਹਨ ਜੱਜਾ, ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਤੇ ਹੁਣ ਆਪਾਂ ਇਸ ਦੀਆਂ ਆਵਾਜ਼ਾਂ ਕਰਦੇ ਹਾਂ। ਜ, ਝਾ, ਟੇ, ਠੀ, do, to, ਣੇ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦਲੈਂਕੜ। ਅੱਖਰ ਹਨ ਝੱਜਾ, ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਤੇ ਆਵਾਜ਼ਾਂ ਹਨ ਚ, ਟਾ, ਠੇ, ਡੀ, ਟੂ, ਣੂ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ। ਅੱਖਰ ਹਨ ਟੈਂਕਾ, ਠੱਠਾ, ਡੱਡਾ, ਢੱਡਾ, ਨਾਣਾ। ਤੇ ਹੁਣ ਆਪਾਂ ਇਹਨਾਂ ਦੀਆਂ ਆਵਾਜ਼ਾਂ ਕਰਾਂਗੇ। ਟ, ਠਾ, ਡੇ, ਢੀ, ਣੂ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ। ਅੱਖਰ ਹਨ ਠੱਠਾ, ਡੱਡਾ, ਢੱਡਾ, ਨਾਣਾ। ਆਵਾਜ਼ਾਂ ਹਨ ਠ, ਡਾ, ਢੇ, ਣੀ। ਮੁਕਤਾ, ਕੰਨਾ, ਸਿਹਾਰੀ। ਤੇ ਅੱਖਰ ਹਨ ਡੱਡਾ, ਢੱਡਾ, ਨਾਣਾ। ਹੁਣ ਆਪਾਂ ਆਵਾਜ਼ਾਂ ਕਰਾਂਗੇ। ਡ, ਢਾ, ਣੇ। ਮੁਕਤਾ, ਕੰਨਾ ਤੇ ਅੱਖਰ ਹਨ ਢੱਡਾ, ਣਾਣਾ। ਤੇ ਅੱਗੇ ਆਪਾਂ ਆਵਾਜ਼ਾਂ ਕਰਾਂਗੇ ਟ, ਣਾ। ਅੱਗੇ ਬੱਚਿਓ ਰਹਿ ਗਿਆ ਮੁਕਤਾ। ਮੁਕਤੇ ਨੂੰ ਕੋਈ ਵੀ ਚਿੰਨ੍ਹ ਨਹੀਂ ਲੱਗਦਾ, ਇਹ ਖਾਲੀ ਅੱਖਰ ਦੀ ਆਵਾਜ਼ ਹੁੰਦੀ ਹੈ। ਤੇ ਆਪਣੇ ਕੋਲੇ ਅੱਖਰ ਰਹਿ ਗਿਆ ਣਾਣਾ ਤੇ ਇਸ ਦੀ ਆਵਾਜ਼ ਹੈ ਣ। ਬੱਚਿਓ, ਇਹ ਸੀ ਰੰਗੋ ਰੰਗ ਮੁਹਾਰਨੀ। ਚੰਗਾ ਲੱਗਿਆ ਵੀਡੀਓ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਇਹਨੂੰ ਵੱਧ ਤੋਂ ਵੱਧ ਸੁਣਨਾ ਤੇ ਸ਼ੇਅਰ ਕਰਨਾ। ਬੱਚਿਓ, ਅਗਲੇ ਪਾਰਟ ਵਿੱਚ ਆਪਾਂ ਤੱਤੇ ਤੋਂ ਰਾੜੇ ਤੱਕ ਰੰਗੋ ਰੰਗ ਮੁਹਾਰਨੀ ਕਰਾਂਗੇ। ਬਾਏ ਬਾਏ ਬੱਚਿਓ, ਮਿਲਦੇ ਹਾਂ ਹੁਣ ਆਪਾਂ ਅਗਲੀ ਵੀਡੀਓ ਵਿੱਚ।